ਕੀ ਹਾਲ ਚਾਲ ਮਿੱਤਰੋ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਮੇਰੀ ਤੀਸਰੀ ਵੀਡੀਓ 'ਚ ਤੁਹਾਡਾ ਸਵਾਗਤ ਆ। ਤੇ ਆਪਾਂ ਅੱਜ ਜਾ ਰਹੇ ਹਾਂ ਖੇਤਾਂ ਨੂੰ ਮੂਡ ਫਰੈਸ਼ ਕਰਨ। ਘਰੇ ਹੋ ਰਹੀ ਸੀ ਥੋੜੀ ਜਿਹੀ ਕੁੱਟਣ ਤੇ ਮੈਂ ਕਿਹਾ ਖੇਤਾਂ ਨੂੰ ਜਾਈਏ ਦੋ ਮਿੰਟ, ਤੇ ਆਪਾਂ ਦਿਖਾਉਣੇ ਆ ਤੁਹਾਨੂੰ ਖੇਤਾਂ ਦਾ ਵਿਊ। ਤੇ ਇੱਕ ਮਿੰਟ, ਸੋ ਆ ਦੇਖੋ ਪਿੱਛੇ ਕਿੰਨੀ ਵਧੀਆ ਕਣਕ, ਆ ਦੇਖੋ ਕਿੰਨਾ ਵਧੀਆ ਨਜ਼ਾਰਾ ਆ। ਮੇਰਾ ਅੱਗੇ ਹੱਥ ਆਈ ਜਾਂਦਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪਿੱਛੇ ਆ ਦੇਖੋ ਕਣਕ ਤੇ ਉਸ ਤੋਂ ਕੁਝ ਇਦਾਂ ਦੇ ਵਧੀਆ ਵਧੀਆ ਪੋਜ਼ਿਟਿਵ ਵਾਈਬ ਆਉਂਦੀ ਇੱਥੇ। ਤੁਹਾਨੂੰ ਪਤਾ ਹੀ ਆ ਬਾਕੀ ਖੇਤਾਂ ਖੂਤਾਂ ਤੇ ਇਹਨਾਂ ਨਾਲ ਖਾਲਿਆਂ ਖੂਲਿਆਂ ਤੇ ਆ ਕੇ ਜੀ ਬੜਾ ਲੱਗਦਾ। ਬਾਕੀ ਤੁਸੀਂ ਜੇ ਤਾਂ ਪਿੰਡ ਤੋਂ ਹੋ ਤਾਂ ਤੁਸੀਂ ਸਮਝਦੇ ਹੋਵੋਗੇ, ਜੇ ਤੁਸੀਂ ਆ ਸ਼ਹਿਰ ਤੋਂ ਤੇ ਫਿਰ ਵੀ ਤੁਹਾਨੂੰ ਪਤਾ ਹੋਊਗਾ ਕਿ ਵਿਲੇਜ ਲਾਈਫ ਕਿੰਨੀ ਡੇਂਜਰ ਤੇ ਘੈਂਟ ਲਾਈਫ ਆ। ਆ ਦੇਖੋ ਪਿੱਛੇ ਕਿੰਨਾ ਕੁਛ ਹਰਿਆਲੀ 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 ਹਰਿਆਲੀ, ਉਹ ਦੂਰ ਦੂਰ ਤੱਕ। ਚੰਗਾ, ਨੈਕਸਟ ਵਲੌਗ 'ਚ ਮਿਲਦੇ ਆਪਾਂ, ਬਾਏ ਬਾਏ।